ਸਵਾਗਤ ਹੈ ਤੁਹਾਡਾ ਆਪਣੇ ਚੈਨਲ PANJABSINGH ਤੇ। ਅੱਜ ਗੱਲਬਾਤ ਕਰਾਂਗੇ ਮਹਾਰਾਜਾ ਕੰਵਰ naunihalsingh ਬਾਰੇ, ਕਿੰਨੀ ਉਮਰ ਵਿੱਚ ਉਹਨਾਂ ਨੇ ਪੰਜਾਬ ਤੇ ਆਪਣਾ ਰਾਜ ਕਾਇਮ ਕੀਤਾ, ਸੋ ਕਿਹਨਾਂ ਦੇ ਉਹ ਪੁੱਤਰ ਸਨ। ਸੋ ਆਓ ਸਾਰੀ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਕੰਵਰ naunihalsingh ਜੋ ਕਿ ਖੜਕ ਸਿੰਘ ਦਾ ਪੁੱਤਰ ਸੀ, ਉਸਨੇ ਅਠਾਰਾਂ ਸਾਲ ਦੀ ਉਮਰ ਵਿੱਚ ਪੰਜਾਬ ਦਾ ਰਾਜ ਸੰਭਾਲਿਆ। naunihalsingh ਇੱਕ ਬਹਾਦਰ ਯੋਧਾ ਸੀ। ਉਸ ਵਿੱਚ ਫੈਸਲਾ ਕਰਨ ਦੀ ਸੂਝ-ਬੂਝ ਸੀ ਅਤੇ ਵਪਾਰਕ ਫੈਸਲਿਆਂ ਵਿੱਚ ਵੀ ਉਹ ਬਹੁਤ ਉੱਤਮ ਸੀ। ਉਸ ਵਿੱਚ ਇੱਕ ਰਾਜਾ ਬਣਨ ਦੇ ਸਾਰੇ ਗੁਣ ਮੌਜੂਦ ਸਨ। ਉਸਨੇ ਅਫਗਾਨਾਂ ਵਿਰੁੱਧ ਕਈ ਲੜਾਈਆਂ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਸਾਥ ਵੀ ਦਿੱਤਾ। ਉਹ ਅੰਗਰੇਜ਼ਾਂ ਨਾਲ ਲੜਾਈ ਕਰਨ ਲਈ ਆਪਣੀ ਫੌਜ ਨੂੰ ਹਮੇਸ਼ਾ ਤਿਆਰ ਰੱਖਦਾ ਸੀ। ਉਹ ਇੱਕ ਬਹਾਦਰ ਯੋਧਾ ਸੀ ਜਿਸ ਨੇ ਅਨੇਕਾਂ ਲੜਾਈਆਂ ਵਿੱਚ ਜਿੱਤ ਪ੍ਰਾਪਤ ਕੀਤੀ ਸੀ। ਇੱਕ ਦਿਨ ਉਹ ਅਤੇ ਉਸ ਦਾ ਦੋਸਤ ਕਿਲ੍ਹੇ ਦੀ ਯਾਤਰਾ ਕਰਨ ਤੋਂ ਬਾਅਦ ਵਾਪਸ ਆ ਰਹੇ ਸਨ ਤਾਂ ਕਿਲ੍ਹੇ ਦੇ ਮਿਹਰਾਬ ਦੇ ਨੀਚੇ ਗਿਰਨ ਦੀ ਆਵਾਜ਼ ਆਈ, ਜਿਸ ਦੀ ਚਪੇਟ ਵਿੱਚ ਇਹ ਦੋਵੇਂ ਨੌਜਵਾਨ ਆ ਗਏ ਸਨ। ਕਿਲ੍ਹੇ ਦੀ ਦੀਵਾਰ ਨੇ ਨੌਨਿਹਾਲ ਦੇ ਸਿਰ ਤੇ ਆ ਕੇ ਡਿੱਗ ਪਈ। ਦੋ ਘੰਟੇ ਤੱਕ ਦਰਦ ਨਾਲ ਤੜਪਦੇ ਹੋਏ ਨੌਨਿਹਾਲ ਦੀ ਅੰਤ ਵਿੱਚ ਮੌਤ ਹੋ ਗਈ। ਸੋ ਇਹ ਸੀ ਮਹਾਰਾਜਾ naunihalsingh ਦਾ ਜੀਵਨ, ਕਿਵੇਂ ਉਹਨਾਂ ਨੇ ਅਠਾਰਾਂ ਸਾਲ ਦੀ ਉਮਰ ਵਿੱਚ ਪੰਜਾਬ ਦਾ ਰਾਜ ਸੰਭਾਲਿਆ, ਕਿਵੇਂ ਉਹ ਇੱਕ ਬਹਾਦਰ ਯੋਧਾ ਸੀ ਤੇ ਕਿਵੇਂ ਉਹਨਾਂ ਦੀ ਮੌਤ ਹੋਈ ਜਾਂ ਅੰਤ ਹੋਇਆ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇਹ ਵੀਡੀਓ ਆਪਣੇ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਉਹਨਾਂ ਨੂੰ ਆਪਣੇ ਪੰਜਾਬ ਬਾਰੇ, ਆਪਣੇ ਗੁਰੂਆਂ ਬਾਰੇ, ਆਪਣੇ ਪੀਰਾਂ ਬਾਰੇ ਪਤਾ ਲੱਗ ਸਕੇ। ਸੋ ਤਦ ਤੱਕ ਲਈ ਧੰਨਵਾਦ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।